सर, आज जो shobha yatra निकल रही है, mahashivratri महोत्सव कमेटी की तरफ से निकाली जा रही है और बहुत ही भव्य shobha yatra है। जगह जगह आरती हो रही है। आप देख रहे हैं दुकानदारों में बहुत बहुत ज़्यादा उत्साह है, बहुत ज़्यादा उत्साह है। और ये हर साल ही निकलता है। इस साल भी पिछले साल की अपेक्षा भव्य स्वागत इस बार हो रहा है मार्केट कमेटियों के द्वारा।
सर, कितने स्टॉल लगे हैं यहाँ पे?
तकरीबन सर स्टॉल तो गिनती भी नहीं कर पाए हम, तकरीबन 20-25 स्टॉल तो पीछे हम लोग छोड़ चुके हैं। अभी आगे भी स्टॉल है, बहुत स्टॉल लगे हुए हैं स्वागत के लिए।
तो जनता का भीड़ कैसे है?
सर, जनता मतलब उमड़ी पड़ी है, आप देख लें, जनता उमड़ी पड़ी है पूरी खचाखच भोले बाबा के नाम पे जनता उमड़ी पड़ी है।
भोले बाबा के बारात में सबने हाजिरी लगाने आना है। अगर जिन्होंने आपका चैनल देखा है उनको भी भोले बाबा की तरफ से सबको हार्दिक शुभकामनाएं।
ਹਰ ਮਹਾਦੇਵ।
हर हर महादेव।
ਸ਼ਿਵਰਾਤਰੀ ਮਹਾਉਤਸਵ ਕਮੇਟੀ ਵੱਲੋਂ ਇੱਕ ਬਹੁਤ ਹੀ ਭਵਯ rath yatra ਦਾ ਆਯੋਜਨ ਦੀ ਸੇਵਾ ਭਗਵਾਨ ਵੱਲੋਂ ਸਾਨੂੰ ਮਿਲੀ ਹੈ ਔਰ ਇਹ rath yatra ਸ਼੍ਰੀ ਦੁਰਗਾ ਮਾਤਾ ਮੰਦਿਰ ਜਗਰਾਉਂ ਪੁਲ ਤੋਂ ਸ਼ੁਰੂ ਹੋ ਕਰਕੇ ਫੁਆਰਾ ਚੌਕ, ਕੁਮਾਰ ਮੰਡੀ, ਆਰਤੀ ਚੌਕ ਤੋਂ ਹੁੰਦਿਆਂ ਹੋਇਆਂ, ਗੁਰਦੇਵ ਨਗਰ ਚੋਂ ਨਿਕਲਦਿਆਂ ਹੋਇਆਂ ਸਰਾਭਾ ਨਗਰ ਸ਼੍ਰੀ ਨਵ ਦੁਰਗਾ ਮੰਦਿਰ, ਸਰਾਭਾ ਨਗਰ ਆਈ ਬਲਾਕ ਵਾਲੀ ਮਾਰਕੀਟ ਤੇ ਉੱਥੇ ਇਸ ਯਾਤਰਾ ਦਾ ਵਿਸ਼ਰਾਮ ਹੁੰਦਾ ਹੈ। ਔਰ ਭਗਵਾਨ ਦੀ ਅਸੀਮ ਕਿਰਪਾ ਹੈ, ਅਪਾਰ ਕਿਰਪਾ ਹੈ ਕਿ ਤੁਸੀਂ ਦੇਖ ਰਹੇ ਹੋ ਕਿ ਕਿੰਨੀ ਵੱਡੀ ਤਾਦਾਦ 'ਚ ਭਗਤਾਂ ਦਾ ਰਸ਼ ਜਿਹੜਾ ਹੈ ਭਗਵਾਨ ਦਾ ਆਸ਼ੀਰਵਾਦ ਲੈਣ ਵਾਸਤੇ ਇੱਥੇ ਇਕੱਤਰਿਤ ਹੋਇਆ। ਔਰ ਮੈਂ ਸਮਝਦਾ ਕਿ ਇਹ ਸਭ ਭਗਵਾਨ ਦੀ ਕਿਰਪਾ ਹੈ। ਜਦੋਂ mahashivratri ਦੇ ਪਰਵ ਦੇ ਉੱਪਰ ਅਸੀਂ ਸਭ ਇਕੱਠੇ ਹੋ ਕੇ ਭਗਵਾਨ bholenath ਦੀ ਆਰਾਧਨਾ ਕਰਦੇ ਹਾਂ ਔਰ ਮੈਂ ਤਾਂ ਇਸ ਸ਼ੁਭ ਮੌਕੇ ਤੇ ਭਗਵਾਨ ਦੇ ਚਰਨਾਂ 'ਚ ਇਹੀ ਬੇਨਤੀ ਕਰਦਾ ਕਿ ਬਈ ਸਾਡੇ ਸ਼ਹਿਰ ਤੇ, ਸਾਡੇ ਸੂਬੇ punjab ਤੇ ਔਰ ਸਾਡੇ ਦੇਸ਼ ਤੇ, ਪੂਰੀ ਦੁਨੀਆ ਤੇ ਆਪਣੀ ਕਿਰਪਾ ਬਣਾਏ ਰੱਖਣ ਔਰ ਆਪਣਾ ਆਸ਼ੀਰਵਾਦ ਸਭ ਨੂੰ ਦੇਣ, ਸਭ ਦੇ ਘਰਾਂ 'ਚ ਖੁਸ਼ੀਆਂ ਖੇੜੇ ਵਰਸਣ ਔਰ ਇਸੇ ਤਰ੍ਹਾਂ ਸੰਸਾਰ ਦੇ ਉੱਪਰ ਜਿਸ ਤਰ੍ਹਾਂ ਤੁਸੀਂ ਰਚਨਾ ਕੀਤੀ ਹੈ ਭਗਵਾਨ bholenath ਜੀ, ਉਸੇ ਤਰ੍ਹਾਂ ਆਪਣਾ ਆਸ਼ੀਰਵਾਦ ਬਣਾ ਕੇ ਰੱਖੋ। ਜੈ। ਸੰਗਤਾਂ ਨੂੰ ਇਹੀ ਹੈ ਕਿ ਤੁਸੀਂ ਸਭ ਜਣੇ ਮਾਤਰ ਇਸ rath yatra ਦੇ ਵਿੱਚ ਜਿਹੜਾ ਜਿਸ ਰਥ ਨਾਲ ਰੱਸਾ ਖਿੱਚਿਆ ਜਾ ਰਿਹਾ ਹੈ, ਅਗਰ 10 ਕਦਮ ਵੀ ਉਸ ਰੱਸੇ ਨੂੰ ਪਕੜ ਕੇ ਅੱਗੇ ਚੱਲੋਗੇ ਤੇ ਭਗਵਾਨ ਦੀ ਕਿਰਪਾ ਬਰਸਣੀ ਹੈ। ਸੋ ਮੈਂ ਤਾਂ ਹੁਣ ਵੀ ਆਹਵਾਨ ਕਰਦਾ ਕਿ ਆਓ, 26 ਫਰਵਰੀ ਨੂੰ ਮਹਾਪਰਵ ਹੈ ਔਰ ਅੱਜ 23 ਫਰਵਰੀ ਨੂੰ ਹਰ ਹਰ ਮਹਾਦੇਵ ਸ਼ਿਵਰਾਤਰੀ ਮਹਾਉਤਸਵ ਕਮੇਟੀ ਵੱਲੋਂ ਇਹ ਯਾਤਰਾ ਦਾ ਆਯੋਜਨ ਹੋ ਰਿਹਾ। ਅਗਲੇ 2 ਦਿਨ 3 ਦਿਨ ਪੂਰੀ ਤਰ੍ਹਾਂ ਪਰਵ ਚੱਲਣੇ ਹੈ। ਸੋ ਅਸੀਂ ਵੱਧ ਚੜ੍ਹ ਕੇ ਭਗਵਾਨ ਦਾ ਆਸ਼ੀਰਵਾਦ ਲਈਏ ਔਰ ਆਪਣਾ ਜੀਵਨ ਸਫਲ ਬਣਾਈਏ।
ਸ਼੍ਰੀ ਹਰ ਹਰ ਮਹਾਦੇਵ ਸੁਸਾਇਟੀ ਜਿਹੜੀ ਹਰ ਸਾਲ ਬੜੀ ਭਵਯ ਰਥ ਯਾਤਰਾ ਨਿਕਾਲਦੀ ਹੈ ਔਰ ਪਿਛਲੇ ਕਈ ਵਰਸ਼ਾਂ ਤੋਂ ਇਸ ਯਾਤਰਾ ਦੇ ਵਿੱਚ ਆਉਣ ਦਾ ਸਮਾਂ ਮਿਲ ਰਿਹਾ ਹੈ ਔਰ ਇੰਨਾ ਇੱਥੇ ਆ ਕੇ ਉਤਸ਼ਾਹ, ਉਮੰਗ, ਮਤਲਬ ਬਾਡੀ ਦੇ ਵਿੱਚ ਅਲੱਗ-ਅਲੱਗ ਕਿਰਨਾਂ ਆਉਂਦੀ ਹੈ, ਪ੍ਰਭੂ ਦੇ ਸਾਖਸ਼ਾਤ ਦਰਸ਼ਨ ਕਰਨ ਦਾ ਮੌਕਾ ਮਿਲਦਾ bholenath ਜੀ ਦਾ। ਔਰ ਇੰਨੀ ਭਵਯ ਰਥ ਯਾਤਰਾ ਸ਼੍ਰੀ ਦੁਰਗਾ ਮਾਤਾ ਮੰਦਿਰ ਤੋਂ ਸਭ ਭਗਤਾਂ ਦੇ ਸਹਿਯੋਗ ਦੇ ਨਾਲ ਤੁਸੀਂ ਦੇਖ ਰਹੇ ਹੋ ਕਿ ਜਗ੍ਹਾ ਜਗ੍ਹਾ ਭਵਯ ਲੰਗਰ ਲਗਾਏ ਹੋਏ ਹੈ, ਕੋਈ ਕਿਸੇ ਤਰ੍ਹਾਂ ਮਹਾਆਰਤੀ ਹੋ ਰਹੀ ਹੈ, ਕੋਈ ਫਰੂਟ ਦਾ ਲੰਗਰ ਲਗਾ ਰਿਹਾ, ਲੋਕਾਂ ਨੂੰ ਚਾਅ ਚੜਿਆ ਪਿਆ, ਭੋਲੇ ਬਾਬਾ ਦੀ ਬਰਾਤ ਆ ਰਹੀ ਹੈ ਔਰ ਵੱਧ ਚੜ ਕੇ ਇਸ ਰਥ ਯਾਤਰਾ ਦਾ ਜਿਹੜਾ ਕੀ ਹੈ ਬਹੁਤ ਵਧੀਆ welcome ਹੋ ਰਿਹਾ ਹੈ। ਔਰ ਮੈਂ ਪਰਮਾਤਮਾ ਦੇ ਅੱਗੇ, ਭੋਲੇ ਸ਼ੰਕਰ ਜੀ ਦੇ ਚਰਨਾਂ 'ਚ ਹੀ ਅਰਦਾਸ ਕਰਦਾ ਕਿ ਹੇ ਪ੍ਰਭੂ, ਇਸੇ ਤਰ੍ਹਾਂ ਸਾਡਾ ਭਾਈਚਾਰਕ ਸਾਂਝ, ਸਾਡਾ ਹਿੰਦੂ ਸਮਾਜ ਇਕੱਠਾ ਰਵੇ, ਇਸੇ ਤਰ੍ਹਾਂ ਸਾਡਾ ਸਨਾਤਨ ਧਰਮ ਜਿਹੜਾ ਹੈ ਉਹਦੇ ਬਾਰੇ ਸਾਨੂੰ ਪਤਾ ਲੱਗੇ, ਪਤਾ ਚੱਲਦਾ ਰਵੇ, ਸਭ ਜਾਗਰੂਕ ਰਹਿਣ। ਇਸੇ ਤਰ੍ਹਾਂ ਬਾਬਾ ਦੀ ਬਰਾਤ ਹਰ ਵਰਸ਼ ਹੋਰ ਵੱਧ ਤੋਂ ਵੱਧ ਜਿਹੜੀ ਅੱਛੇ ਤਰੀਕੇ ਨਾਲ ਨਿਕਲੇ, ਇਹੀ ਆਸ ਕਰਦੇ ਹਾਂ। ਹਰ ਹਰ ਮਹਾਦੇਵ।
ਬੋਲ ਸ਼ੰਕਰ ਭਗਵਾਨ ਕੀ।
ਭਗਵਾਨ ਕੀ ਜੈ।